ਫਿਰ ਮੈਂ ਸੋਚਿਆ ਇੱਦਾਂ ਦਾ ਕਟਿੰਗ ਵਗੈਰਾ ਹਰ ਇੱਕ ਕੋਈ ਕਰੀ ਜਾਂਦਾ, ਤਾਂ ਫਿਰ ਮੈਂ ਕੁਛ ਵੱਖਰਾ ਕਰਨ ਦੀ ਇੱਛਾ ਰੱਖੀ ਤਾਂ ਬਾਬਾ ਜੀ ਦੀ ਮਿਹਰ ਨਾਲ tattoo ਬਣਾਉਣੇ ਸ਼ੁਰੂ ਕੀਤੇ, ਤਾਂ ਉਹ ਆਪਣੇ tattoo ਪੂਰੇ ਵਰਲਡ ਵਿੱਚ ਚੱਲਦੇ ਆ ਜੀ।
ਹਾਂ।
ਉਸ ਤੋਂ ਬਾਅਦ ਫਿਰ ਮੈਂ ਪਿੰਡ 'ਚ ਹੀ ਮੇਰੇ ਉਸਤਾਦ ਜੀ ਲੱਖਾ ਜੀ, ਉਹਨਾਂ ਉਹਨਾਂ ਦੇ ਕੋਲ ਮੈਂ ਬੈਠਾ ਰਹਿੰਦਾ ਸੀਗਾ।
ਹੂੰ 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 ਠੀਕ ਹੈ।
ਤਾਂ ਉਹਨਾਂ ਨੇ ਫਿਰ ਮੈਨੂੰ ਮੈਨੂੰ ਕਹਿਣ ਲੱਗ ਗਏ ਕਿ ਉੱਦਾਂ ਵਿਹਲਾ ਬੈਠਾ ਰਹਿੰਦਾ, ਚੱਲ ਤੂੰ ਕੰਮ ਸਿੱਖ ਲਾ।
ਹੂੰ
ਫਿਰ ਉਹਨਾਂ ਨੇ ਮੈਨੂੰ ਕੈਂਚੀ ਚਲਾਉਣਾ ਸਿਖਾਇਆ। ਤਾਂ ਉਸ ਤੋਂ ਬਾਅਦ ਉਸਤਾਦ ਜੀ ਨੇ ਮੈਨੂੰ, ਲੱਖਾ ਜੀ ਨੇ ਕੈਂਚੀ ਚਲਾਉਣੀ ਸਿਖਾਈ।
ਹੂੰ
ਉਸ ਤੋਂ ਬਾਅਦ ਫਿਰ ਮੈਂ ਮਲੋਟ ਕੰਮ ਸਿੱਖਣ ਲਈ ਜਾ ਵੜਿਆ। ਟਿੰਡਾ ਉਸਤਾਦ ਜੀ ਮੇਰੇ ਗੁਰੂ ਜੀ, ਉਹਨਾਂ ਕੋਲ ਚਲਾ ਗਿਆ।
ਹੂੰ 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 ਠੀਕ ਹੈ।
ਫਿਰ ਅਸੀਂ ਦੋਨਾਂ ਭਰਾਵਾਂ ਨੇ ਉੱਥੇ ਕੰਮ ਸਿੱਖਿਆ, ਤਿੰਨਾਂ ਭਰਾਵਾਂ ਨੇ।
ਅੱਛਾ, ਮਤਲਬ ਕਿਵੇਂ ਬਾਲ ਕੱਟਦੇ ਕੱਟਦੇ tattoo ਕਿਵੇਂ ਬਣਾਉਣ ਲੱਗ ਗਏ? tattoo ਦੀ ਵੀ ਟ੍ਰੇਨਿੰਗ ਪਰਸਨਲ ਕਿਸੇ ਤੋਂ ਲਈ ਫਿਰ ਤੁਸੀਂ?
ਨਹੀਂ, ਕਿਸੇ ਤੋਂ ਨਹੀਂ ਲਈ ਜੀ।
tattoo ਕਿਵੇਂ ਫਿਰ ਬਣਾਉਣ ਲੱਗ ਗਏ, ਇਦਾਂ ਕਿਵੇਂ?
ਉੱਦਾਂ ਹੀ ਬਸ ਵੀਡੀਓ ਦੇਖੀ ਫੋਨ 'ਚ,
ਅੱਛਾ, ਤੇ ਵੀਡੀਓ ਦੇਖ ਕੇ ਤੁਸੀਂ ਸਿੱਖ ਗਏ tattoo ਬਣਾਉਣਾ।
ਵੀਡੀਓ ਦੇਖ ਕੇ ਫਿਰ ਪ੍ਰੈਕਟਿਸ ਕਰਨਾ ਸ਼ੁਰੂ ਕੀਤਾ।
ਇਹਨੂੰ ਕਹਿੰਦੇ ਕੀ ਹੈ tattoo? tattoo ਤਾਂ ਬਾਂਹ ਤੇ ਬਣਦਾ, ਜਿੱਥੇ ਮਰਜ਼ੀ ਸਰੀਰ ਤੇ ਬਣਾਓ, ਔਰ ਬਾਲਾਂ 'ਤੇ tattoo ਬਣਾਉਣਾ ਮੈਨੂੰ ਲੱਗਦਾ ਕਿ ਵਰਲਡ ਵਾਈਡ ਤੁਸੀਂ ਇਕਲੌਤੇ ਹੀ ਹੋ ਕਿ ਹੋਰ ਵੀ ਕੋਈ ਇਦਾਂ ਦੇ ਕਰਦੇ ਆ?
ਇਹ ਇੰਡੀਆ ਵਿੱਚ ਪਹਿਲੇ ਆਏ ਜੀ ਆਪਾਂ।
ਤੁਸੀਂ ਇੰਡੀਆ 'ਚ ਪਹਿਲੇ ਹੋ।
ਹਾਂਜੀ।
ਤੇ tattoo ਬਣਾਉਣ ਦਾ ਕਿੰਨਾ ਰੇਟ ਲੈਂਦੇ ਹੋ?
ਇਹਦਾ ਕੋਈ ਰੇਟ ਨਹੀਂ ਹੈ ਜੀ, ਜੇ ਕੋਈ ਗਰੀਬ ਬੰਦਾ ਸ਼ੌਂਕ ਵਾਲਾ ਆ ਜੇ, ਫਰੀ 'ਚ ਵੀ ਬਣਾ ਦਿੰਦੇ ਹਾਂ।
ਹਾਂ ਹੂੰ
ਅਤੇ ਇਹ tattoo ਦਾ ਅਸੀਂ ਡੇਢ ਡੇਢ ਲੱਖ ਵੀ ਲੈ ਲੈਂਦੇ ਹਾਂ। ਹਾਂਜੀ।
ਉਦੋਂ ਮੈਨੂੰ ਯਾਦ ਹੈ ਚੰਗੀ ਤਰ੍ਹਾਂ ਕਿ ਉਹ ਕਟਿੰਗ ਵਗੈਰਾ ਬੜੀ ਸੋਹਣੀ ਕਰਦੇ। ਮੈਂ ਫਿਰ ਉਸ ਤੋਂ ਬਾਅਦ ਤੁਹਾਡੇ ਕੋਲ ਆਉਣਾ ਸ਼ੁਰੂ ਹੋ ਗਿਆ। ਉਦੋਂ ਤੁਹਾਡੇ ਕਟਿੰਗ ਦਾ ਰੇਟ ਸੌ ਰੁਪਇਆ ਸੀ, ਅੱਜ ਦਾ ਰੇਟ ਕੀ ਹੈ?
ਹਾਂਜੀ
ਅੱਜ ਦੋ ਹਜ਼ਾਰ ਚੌਵੀ ਚੱਲਦਾ ਪਿਆ।
ਅੱਜ ਵੀ ਸੌ ਹੀ ਹੈ ਜੀ। ਇੱਥੇ ਸ਼ੁਰੂਆਤ ਵਿੱਚ ਗਰੀਬ ਲੋਕ ਜੁੜੇ ਆ ਸਾਡੇ ਨਾਲ ਅਤੇ ਅਸੀਂ ਉਹਨਾਂ ਨੂੰ ਰੇਟ ਵਧਾ ਕੇ ਦੂਰ ਨਹੀਂ ਕਰਨਾ ਚਾਹੁੰਦੇ। ਅਸੀਂ ਜਿੰਨਾ ਚਿਰ ਇੱਥੇ ਸਲੂਨ ਰਹੂਗਾ, ਸਲੂਨ ਤਾਂ ਰਹਿਣਾ ਹੀ ਰਹਿਣਾ, ਜਿੰਨਾ ਚਿਰ ਅਸੀਂ ਚਾਹੁੰਦੇ ਹਾਂ ਇੰਨਾ ਹੀ ਰੱਖਾਂਗੇ ਜੀ।
ਸੌ ਰੁਪਏ ਰੱਖੋਗੇ।
ਹਾਂਜੀ।
ਅੱਛਾ ਗੁਰਵਿੰਦਰ, ਮੈਂ ਜੇ ਗੱਲ ਕਰਾਂ ਤਾਂ ਤੁਸੀਂ ਦੋ ਹਜ਼ਾਰ ਸੋਲਾਂ ਜਦੋਂ ਓਪਨਿੰਗ ਕੀਤੀ, ਉਸ ਤੋਂ ਬਾਅਦ ਇੰਡੀਆਜ਼ ਗੋਟ ਟੈਲੈਂਟ 'ਚ ਵੀ ਗਏ ਸੀਗੇ ਤੁਸੀਂ, ਦੋ ਰਾਊਂਡ ਤੁਸੀਂ ਉੱਥੇ ਖੇਡੇ ਸੀਗੇ।
ਹਾਂਜੀ।
ਉੱਥੇ ਕਿਵੇਂ, ਮਤਲਬ ਉਸ ਤੋਂ ਬਾਅਦ ਤੁਹਾਡੀ ਲਾਈਫ ਦੇ ਵਿੱਚ ਕਾਈ ਪਲਟ ਹੋ ਗਈ ਸੀਗੀ?
ਹਾਂਜੀ। ਹਾਂਜੀ, ਉਸ ਤੋਂ ਬਾਅਦ ਬਹੁਤ ਪਿਆਰ ਮਿਲਿਆ ਸਾਰਿਆਂ ਦਾ।
ਉੱਥੇ ਕਿਵੇਂ ਪਹੁੰਚ ਕੀਤੀ ਤੁਸੀਂ ਇੰਡੀਆਜ਼ ਗੋਟ ਟੈਲੈਂਟ ਤੱਕ?
ਉਹ ਇੰਟਰਨੈਟ ਰਾਹੀਂ ਜੀ।
ਠੀਕ ਹੈ।
ਹਾਂਜੀ। ਜਦੋਂ ਇਹ ਨਵਾਂ ਕੁਛ ਕਰਨਾ ਚਾਹਿਆ ਤਾਂ ਉਹ ਪ੍ਰੈਕਟਿਸ ਕਰਦੇ ਰਹਿੰਦੇ ਸੀ, ਦਿਨੇ ਦਿਨੇ ਕੰਮ ਸਿੱਖਦੇ ਸੀ ਅਤੇ ਰਾਤ ਨੂੰ tattoo ਦੀ ਪ੍ਰੈਕਟਿਸ ਕਰਦੇ ਸੀਗੇ।
ਹੂੰ
ਫਰਾਂਸ ਵਗੈਰਾ, ਚੀਨ ਵਗੈਰਾ ਦੇ ਵੀ ਚੈਨਲ ਆਏ ਆਪਣੇ ਕੋਲ।
ਚੈਨਲ ਵੀ ਆਏ, ਉਹ ਵੀ ਕਟਿੰਗ ਕਰਾਉਣ ਆਏ ਤੁਹਾਡੇ ਕੋਲੇ?
ਹਾਂਜੀ ਹਾਂਜੀ।
ਉਹ ਮਤਲਬ ਕੀ ਸੀਨ ਸੀਗਾ ਜਦੋਂ ਤੁਹਾਡੇ ਕੋਲੇ ਆਏ, ਤੁਸੀਂ ਦੱਸ ਰਹੇ ਸੀ?
tattoo ਹੀ ਬਣਵਾਉਣ ਆਉਂਦੇ ਆ ਜੀ ਮੇਨ।
ਅੱਛਾ, tattoo ਬਣਵਾਉਣ ਆਏ ਸੀ ਇੰਨੀ ਇੰਨੀ ਦੂਰੋਂ।
ਹਾਂਜੀ ਹਾਂਜੀ।
ਅੱਛਾ ਗੁਰਵਿੰਦਰ, ਹੁਣ ਤੁਸੀਂ ਕੀ ਬਣਾ ਰਹੇ ਹੋ, ਕੀ ਦਰਸ਼ਕਾਂ ਨੂੰ ਪੇਸ਼ ਕਰੋਗੇ?
ਹੁਣ ਸੰਜੇ ਦੱਤ ਦੀ ਫੋਟੋ ਬਣਾ ਦਿੰਦੇ ਜੀ।
ਕਰੀਏ ਸ਼ੁਰੂ ਫਿਰ ਆਪਾਂ?
ਹਾਂਜੀ ਹਾਂਜੀ।
ਠੀਕ ਹੈ ਜੀ, ਆਜੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirpakh Post ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਆਕਾਸ਼ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਅੱਜ ਅਸੀਂ ਮਿਲਣ ਜਾ ਰਹੇ ਹਾਂ ਤੁਹਾਨੂੰ ਐਸੇ ਭਰਾਵਾਂ ਨਾਲ ਜਿਨੇ ਕਬੱਡੀ ਦੇ ਪਲੇਅਰ, ਬਹੁਤ ਚੋਟੀ ਦੇ ਪਲੇਅਰ, ਜਿਨ੍ਹਾਂ ਦਾ ਲਾਣਾ ਵੱਜਦਾ ਸੀ ਟਰੱਕ ਡਰਾਈਵਰਾਂ ਦਾ ਲਾਣਾ, ਤੇ ਕਬੱਡੀ ਖੇਡਦੇ ਸੀ। ਕਬੱਡੀ ਨੂੰ ਛੱਡ ਕੇ tattoo ਬਣਾਉਣ ਲੱਗ ਗਏ। tattoo ਤਾਂ ਹਰ ਕੋਈ ਬਣਾਉਂਦਾ ਹੈ, ਪਰ ਇਹਨਾਂ 'ਚ ਕੀ ਖਾਸ ਗੱਲ ਹੈ, ਇਹ ਬਣਾਉਂਦੇ ਆ ਬਾਲਾਂ ਦੇ ਵਿੱਚ tattoo, ਮਤਲਬ ਹੇਅਰ ਸਟਾਈਲਿੰਗ ਦੇ ਨਾਲ tattoo ਬਣਾਉਂਦੇ ਆ। ਮੇਰੇ ਨਾਲ ਗੁਰਵਿੰਦਰ ਸਿੰਘ ਜੀ ਜੁੜ ਚੁੱਕੇ ਨੇ, ਨਾਲ ਇਹਨਾਂ ਦੇ ਬ੍ਰਦਰ ਹੁੰਦੇ ਨੇ ਰਾਜਵਿੰਦਰ ਸਿੰਘ ਜੀ। ਫਿਲਹਾਲ ਉਹ ਸਾਡੇ ਨਾਲ ਮੌਜੂਦ ਨਹੀਂ ਹੈ। ਗੁਰਵਿੰਦਰ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ। ਗੁਰਵਿੰਦਰ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅੱਛਾ ਗੁਰਵਿੰਦਰ
ਨਿਰਪੱਖ ਟੀ ਵੀ ਨੂੰ ਔਰ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਜੀ, ਆ ਗੁਰਵਿੰਦਰ, ਮੈਂ ਸਟਾਰਟਿੰਗ ਇੱਥੋਂ ਹੀ ਕਰਦਾ ਕਿ ਬੜਾ ਨਾਮ ਹੈ ਤੁਹਾਡਾ ਦੁਨੀਆ ਦੇ ਵਿੱਚ, ਇਹ ਕਿਵੇਂ ਸ਼ੁਰੂਆਤ ਕਿੱਥੋਂ ਕਰੀਏ ਤੁਸੀਂ ਜਿਹੜੇ ਹੇਅਰ ਸਟਾਈਲਿੰਗ ਦੀ?
ਹਾਂਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਜੀ ਅਸੀਂ ਕਬੱਡੀ ਖੇਡਦੇ ਸੀ ਤਿੰਨੋਂ ਭਰਾ।
ਹੂੰ ਹੂੰ
ਤੀਜੇ ਭਰਾ ਦੀ ਮੇਰੇ ਦੀ ਡੈਥ ਹੋ ਚੁੱਕੀ ਹੈ।
ਅੱਛਾ।
ਹਾਂਜੀ। ਤਾਂ ਉਹ ਖੇਡਦੇ ਖੇਡਦੇ ਮੇਰੇ ਸੱਟ ਲੱਗ ਗਈ।
ਹੂੰ
ਤਾਂ ਫਿਰ ਉਸ ਤੋਂ ਬਾਅਦ ਮੇਰੇ ਕੋਲ ਕੋਈ ਹੋਰ ਚਾਰਾ ਨਹੀਂ ਸੀਗਾ। ਉਹ ਫਿਰ ਮੈਂ ਇਸ ਲਾਈਨ 'ਚ ਵੜ ਗਿਆ। ਹੁਣ ਫਿਰ ਮੈਂ ਡੇਰੇ ਜਾਂਦਾ ਸੀ ਨਕੋਦਰ।
ਅੱਛਾ।
ਉਹ ਬਾਬਾ ਜੀ ਨੇ ਸਾਨੂੰ ਇਸ ਰਾਹ 'ਤੇ ਪਾਇਆ, ਵਿੱਕੀ ਸਾਈਂ ਜੀ ਨੇ।
ਹੂੰ
ਤਾਂ ਫਿਰ ਅਸੀਂ ਕੰਮ ਸਿੱਖਣ ਲੱਗ ਗਏ। ਫਿਰ ਮੈਂ ਸੋਚਿਆ ਇੱਦਾਂ ਦਾ ਕਟਿੰਗ ਵਗੈਰਾ ਹਰ ਇੱਕ ਕੋਈ ਕਰੀ ਜਾਂਦਾ।
ਹਾਂ
ਤਾਂ ਫਿਰ ਮੈਂ ਕੁਛ ਵੱਖਰਾ ਕਰਨ ਦੀ ਇੱਛਾ ਰੱਖੀ, ਤਾਂ ਬਾਬਾ ਜੀ ਦੀ ਮਿਹਰ ਨਾਲ tattoo ਬਣਾਉਣੇ ਸ਼ੁਰੂ ਕੀਤੇ।
ਹਾਂ।
ਤਾਂ ਉਹ ਆਪਣੇ tattoo ਪੂਰੇ ਵਰਲਡ ਵਿੱਚ ਚੱਲਦੇ ਆ ਜੀ ਅੱਜ।
ਨਹੀਂ, ਘਰਦਿਆਂ ਨੇ ਇਹ ਨਹੀਂ ਕਿ ਕਬੱਡੀ ਛੱਡ ਕੇ ਬਾਲ ਕੱਟਣ ਲੱਗ ਗਿਆ, ਇਹਦੇ ਵਿੱਚ ਨਹੀਂ ਸਵਾਲ ਪੈਦਾ ਕੀਤਾ?
ਉਹ ਸੱਟ ਲੱਗ ਗਈ ਸੀ, ਮੇਰੇ ਸੱਟ ਲੱਗ ਗਈ ਸੀ ਗੋਡੇ 'ਤੇ।
ਅੱਛਾ।
ਤਾਂ ਫਿਰ ਮੈਂ ਵਿਹਲਾ ਹੁੰਦਾ ਸੀਗਾ।
ਹੂੰ ਹੂੰ
ਉਸ ਤੋਂ ਬਾਅਦ ਫਿਰ ਮੈਂ ਪਿੰਡ 'ਚ ਹੀ ਮੇਰੇ ਉਸਤਾਦ ਜੀ ਲੱਖਾ ਜੀ, ਉਹਨਾਂ ਉਹਨਾਂ ਦੇ ਕੋਲ ਮੈਂ ਬੈਠਾ ਰਹਿੰਦਾ ਸੀਗਾ।
ਹੂੰ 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 ਠੀਕ ਹੈ।
ਤਾਂ ਉਹਨਾਂ ਨੇ ਫਿਰ ਮੈਨੂੰ ਮੈਨੂੰ ਕਹਿਣ ਲੱਗ ਗਏ ਕਿ ਉੱਦਾਂ ਵਿਹਲਾ ਬੈਠਾ ਰਹਿੰਦਾ, ਚੱਲ ਤੂੰ ਕੰਮ ਸਿੱਖ ਲਾ।
ਹੂੰ
ਫਿਰ ਉਹਨਾਂ ਨੇ ਮੈਨੂੰ ਕੈਂਚੀ ਚਲਾਉਣਾ ਸਿਖਾਇਆ।
ਇਹ ਕਦੋਂ ਦੀ ਗੱਲ ਹੈ ਗੁਰਵਿੰਦਰ ਜੀ, ਮੈਂ ਗੱਲ ਕਰਾਂ ਤਾਂ ਕਿੰਨੀ ਕੁ ਪੁਰਾਣੀ ਗੱਲ ਹੈ ਇਹ?
ਇਹ ਹੋ ਗਈ ਜੀ ਤੇਰ੍ਹਾਂ ਦੀ ਗੱਲ ਹੋ ਗਈ ਜੀ।
ਦੋ ਹਜ਼ਾਰ ਤੇਰਾਂ ਦੀ ਗੱਲ ਹੈ।
ਹਾਂਜੀ
ਉਦੋਂ ਤੁਸੀਂ ਮਤਲਬ ਸ਼ੁਰੂ ਕੀਤਾ ਸੀ ਕਬੱਡੀ ਛੱਡ ਕੇ?
ਹਾਂਜੀ, ਸ਼ੁਰੂ ਕੀਤਾ ਸੀ।
ਠੀਕ ਹੈ।
ਤਾਂ ਉਸ ਤੋਂ ਬਾਅਦ ਉਸਤਾਦ ਜੀ ਨੇ ਮੈਨੂੰ, ਲੱਖਾ ਜੀ ਨੇ ਕੈਂਚੀ ਚਲਾਉਣੀ ਸਿਖਾਈ।
ਹੂੰ
ਉਸ ਤੋਂ ਬਾਅਦ ਫਿਰ ਮੈਂ ਮਲੋਟ ਕੰਮ ਸਿੱਖਣ ਲਈ ਜਾ ਵੜਿਆ। ਟਿੰਡਾ ਉਸਤਾਦ ਜੀ ਮੇਰੇ ਗੁਰੂ ਜੀ, ਉਹਨਾਂ ਕੋਲ ਚਲਾ ਗਿਆ।
ਹੂੰ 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 ਠੀਕ ਹੈ।
ਫਿਰ ਅਸੀਂ ਦੋਨਾਂ ਭਰਾਵਾਂ ਨੇ ਉੱਥੇ ਕੰਮ ਸਿੱਖਿਆ, ਤਿੰਨਾਂ ਭਰਾਵਾਂ ਨੇ।
ਠੀਕ ਹੈ।
ਅਤੇ ਉਸ ਤੋਂ ਬਾਅਦ ਫਿਰ ਉਸਤਾਦ ਜੀ ਨੇ ਕਿਹਾ ਵੀ ਤੁਸੀਂ ਡੱਬਵਾਲੀ 'ਚ ਸਲੂਨ ਬਣਾਓ।
ਠੀਕ ਹੈ।
ਸਾਨੂੰ ਉਹਨਾਂ ਨੇ ਇੱਥੇ ਭੇਜਤਾ, ਫਿਰ ਅਸੀਂ ਇੱਥੇ ਆਪਣਾ ਸਲੂਨ ਬਣਾਇਆ ਜੀ।
ਮੈਨੂੰ ਯਾਦ ਆ ਸਨ ਦੋ ਹਜ਼ਾਰ ਸੋਲਾਂ ਦੇ ਵਿੱਚ ਤੁਹਾਡਾ ਇਸ ਸਲੂਨ ਦੀ ਓਪਨਿੰਗ ਹੋਈ ਸੀ। ਉਦੋਂ ਦੁਕਾਨ ਇਹ ਇਹ ਨਹੀਂ ਸੀ, ਸਿੰਗਲ ਸੀ, ਬਹੁਤ ਛੋਟੀ ਦੁਕਾਨ ਸੀਗੀ ਪਹਿਲਾਂ।
ਹਾਂ, ਛੋਟੀ ਸੀ ਜੀ, ਇਹ ਨਾਲ ਵਾਲੀ ਬਾਅਦ ਵਿੱਚ ਲੈ ਲਈ।
ਇਹ ਨਾਲ ਨਹੀਂ ਬਣੀ, ਬਾਅਦ ਵਿੱਚ ਲਈ ਸੀ ਤੁਸੀਂ।
ਹਾਂਜੀ ਹਾਂਜੀ।
ਅੱਛਾ, ਮਤਲਬ ਕਿਵੇਂ ਬਾਲ ਕੱਟਦੇ ਕੱਟਦੇ tattoo ਕਿਵੇਂ ਬਣਾਉਣ ਲੱਗ ਗਏ? tattoo ਦੀ ਵੀ ਟ੍ਰੇਨਿੰਗ ਪਰਸਨਲ ਕਿਸੇ ਤੋਂ ਲਈ ਫਿਰ ਤੁਸੀਂ?
ਨਹੀਂ, ਕਿਸੇ ਤੋਂ ਨਹੀਂ ਲਈ ਜੀ।
tattoo ਕਿਵੇਂ ਫਿਰ ਬਣਾਉਣ ਲੱਗ ਗਏ, ਇਦਾਂ ਕਿਵੇਂ?
ਉੱਦਾਂ ਹੀ ਬਸ ਵੀਡੀਓ ਦੇਖੀ ਫੋਨ 'ਚ,
ਅੱਛਾ, ਤੇ ਵੀਡੀਓ ਦੇਖ ਕੇ ਤੁਸੀਂ ਸਿੱਖ ਗਏ tattoo ਬਣਾਉਣਾ?
ਵੀਡੀਓ ਦੇਖ ਕੇ ਫਿਰ ਪ੍ਰੈਕਟਿਸ ਕਰਨਾ ਸ਼ੁਰੂ ਕੀਤਾ।
ਇਹਨੂੰ ਕਹਿੰਦੇ ਕੀ ਹੈ? ਟੈਟੂ tattoo ਤਾਂ ਬਾਂਹ ਤੇ ਬਣਦਾ, ਜਿੱਥੇ ਮਰਜ਼ੀ ਸਰੀਰ ਤੇ ਬਣਾਓ, ਔਰ ਬਾਲਾਂ 'ਚ tattoo ਬਣਾਉਣਾ, ਮੈਨੂੰ ਲੱਗਦਾ ਕਿ ਵਰਲਡ ਵਾਈਡ ਤੁਸੀਂ ਇਕਲੌਤੇ ਹੀ ਹੋ ਕਿ ਹੋਰ ਵੀ ਕੋਈ ਇਦਾਂ ਦੇ ਕਰਦੇ ਆ?
ਇਹ ਇੰਡੀਆ ਵਿੱਚ ਪਹਿਲੇ ਆਏ ਜੀ ਆਪਾਂ।
ਤੁਸੀਂ ਇੰਡੀਆ 'ਚ ਪਹਿਲੇ ਹੋ।
ਹਾਂਜੀ, ਫੋਰਨ 'ਚ ਬਣਦਾ ਪਰ ਇੰਡੀਆ 'ਚ ਨਹੀਂ।
ਕਿੰਨੇ ਰੁਪਏ ਲੈਣੇ tattoo ਉਹਨਾਂ ਦੇ, ਸਹੀ ਦੱਸਿਓ,
ਇਹ ਤਾਂ ਜ-
ਦੁਕਾਨ ਦਾ ਰੇਟ ਦੱਸਿਓ। ਬੜਾ ਮਜ਼ਾਕੀਆ ਰੇਟ ਦੱਸਣਗੇ ਵੀ ਇਹਨਾਂ ਦੀ ਕਟਿੰਗ ਦਾ ਤੇ tattoo ਬਣਾਉਣ ਦਾ ਕਿੰਨਾ ਰੇਟ ਲੈਂਦੇ ਹੋ?
ਇਹਦਾ ਕੋਈ ਰੇਟ ਨਹੀਂ ਗਾ ਜੀ। ਜੇ ਕੋਈ ਗਰੀਬ ਬੰਦਾ ਸ਼ੌਂਕ ਵਾਲਾ ਆ ਜੇ, ਫਰੀ 'ਚ ਵੀ ਬਣਾ ਦਿੰਦੇ ਹਾਂ।
ਹਾਂ ਹੂੰ
ਅਤੇ ਇਹ tattoo ਦਾ ਅਸੀਂ ਡੇਢ ਡੇਢ ਲੱਖ ਵੀ ਲੈ ਲੈਂਦੇ ਹਾਂ ਜੀ।
ਡੇਢ ਡੇਢ ਲੱਖ ਵੀ ਲੈਂਦੇ, ਮਤਲਬ ਕਲਾ ਦੀ ਕੋਈ ਵੈਲਿਊ ਨਹੀਂ, ਯਾਨੀ ਕਿ ਤੁਸੀਂ ਹਰ ਇੱਕ ਦੇ ਨਾਲ ਹੀ ਫਰੈਂਡਲੀ ਹੋ।
ਹਾਂਜੀ
ਬਟ ਇੱਕ ਗੱਲ ਹੋਰ ਹੈ, ਸੰਨ ਦੋ ਹਜ਼ਾਰ ਸੋਲਾਂ ਜਦੋਂ ਓਪਨਿੰਗ ਕੀਤੀ ਸੀ ਉਦੋਂ ਮੈਂ ਬਹੁਤ ਛੋਟਾ ਹੁੰਦਾ ਤੁਹਾਡੇ ਕੋਲੇ ਆਇਆ, ਉਦੋਂ ਮੈਨੂੰ ਯਾਦ ਹੈ ਚੰਗੀ ਤਰ੍ਹਾਂ ਕਿ ਉਹ ਕਟਿੰਗ ਵਗੈਰਾ ਬੜੀ ਸੋਹਣੀ ਕਰਦੇ।
ਹਾਂਜੀ ਹਾਂਜੀ
ਮੈਂ ਫਿਰ ਉਸ ਤੋਂ ਬਾਅਦ ਤੁਹਾਡੇ ਕੋਲ ਆਉਣਾ ਸ਼ੁਰੂ ਹੋ ਗਿਆ। ਉਦੋਂ ਤੁਹਾਡੇ ਕਟਿੰਗ ਦਾ ਰੇਟ ਸੌ ਰੁਪਇਆ ਸੀ, ਅੱਜ ਦਾ ਰੇਟ ਕੀ ਹੈ?
ਹਾਂਜੀ
ਅੱਜ ਦੋ ਹਜ਼ਾਰ ਚੌਵੀ ਚੱਲਦਾ ਪਿਆ।
ਅੱਜ ਵੀ ਸੌ ਹੀ ਹੈ ਜੀ।
<laughs> ਇੰਨਾ ਮਤਲਬ ਘੱਟ ਉਹ ਕਿਵੇਂ ਕਿਵੇਂ ਮੈਨੇਜ ਕਰ ਰਹੇ ਹੋ, ਹਾਲਾਂਕਿ ਤੁਸੀਂ ਇੰਟਰਨੈਸ਼ਨਲ ਲੈਵਲ ਤੇ ਮਸ਼ਹੂਰ ਹੋ?
ਪਤਾ ਕੀ ਹੈ ਜੀ, ਇੱਥੇ ਸ਼ੁਰੂਆਤ ਵਿੱਚ ਗਰੀਬ ਲੋਕ ਜੁੜੇ ਆ ਸਾਡੇ ਨਾਲ ਅਤੇ ਅਸੀਂ ਉਹਨਾਂ ਨੂੰ ਰੇਟ ਵਧਾ ਕੇ ਦੂਰ ਨਹੀਂ ਕਰਨਾ ਚਾਹੁੰਦੇ।
ਹੂੰ ਹੂੰ
ਅਸੀਂ ਜਿੰਨਾ ਚਿਰ ਇੱਥੇ ਸਲੂਨ ਰਹੂਗਾ, ਸਲੂਨ ਤਾਂ ਰਹਿਣਾ ਹੀ ਰਹਿਣਾ, ਜਿੰਨਾ ਚਿਰ ਅਸੀਂ ਚਾਹੁੰਦੇ ਹਾਂ ਇੰਨਾ ਹੀ ਰੱਖਾਂਗੇ ਜੀ।
ਸੌ ਰੁਪਏ ਰੱਖੋਗੇ।
ਹਾਂਜੀ, ਕਿਉਂਕਿ ਗਰੀਬ ਲੋਕ ਬਹੁਤ ਜ਼ਿਆਦਾ ਜੁੜੇ ਆ ਸਾਡੇ ਨਾਲ।
ਤੁਹਾਡੇ ਕੋਲੇ ਮੁੰਡੇ ਵੀ ਕਈ ਕੰਮ ਸਿੱਖੇ ਗਏ ਨੇ?
ਬਹੁਤ ਮੁੰਡੇ ਕੰਮ ਸਿੱਖ ਕੇ ਗਏ ਆ। ਦੋ ਤਰੀਕ ਨੂੰ ਇੱਕ ਮੁੰਡਾ ਅਮੈਰੀਕਾ ਗਿਆ ਜੀ ਮੇਰਾ।
ਹੂੰ ਅੱਛਾ ਅੱਛਾ ਗੁਰਵਿੰਦਰ, ਮੈਂ ਜੇ ਗੱਲ ਕਰਾਂ ਤਾਂ ਤੁਸੀਂ ਦੋ ਹਜ਼ਾਰ ਸੋਲਾਂ ਜਦੋਂ ਓਪਨਿੰਗ ਕੀਤੀ, ਉਸ ਤੋਂ ਬਾਅਦ ਇੰਡੀਆਜ਼ ਗੋਟ ਟੈਲੈਂਟ 'ਚ ਵੀ ਗਏ ਸੀਗੇ ਤੁਸੀਂ, ਦੋ ਰਾਊਂਡ ਤੁਸੀਂ ਉੱਥੇ ਖੇਡੇ ਸੀਗੇ।
ਹਾਂਜੀ ਹਾਂਜੀ
ਉੱਥੇ ਕਿਵੇਂ ਮਤਲਬ ਉਸ ਤੋਂ ਬਾਅਦ ਤੁਹਾਡੀ ਲਾਈਫ ਦੇ ਵਿੱਚ ਕਾਈ ਪਲਟ ਹੋ ਗਈ ਸੀਗੀ?
ਹਾਂਜੀ ਹਾਂਜੀ। ਉਸ ਤੋਂ ਬਾਅਦ ਬਹੁਤ ਪਿਆਰ ਮਿਲਿਆ ਸਾਰਿਆਂ ਦਾ।
ਉੱਥੇ ਕਿਵੇਂ ਪਹੁੰਚ ਕੀਤੀ ਤੁਸੀਂ ਇੰਡੀਆਜ਼ ਗੋਟ ਟੈਲੈਂਟ ਤੱਕ?
ਉਹ ਇੰਟਰਨੈਟ ਰਾਹੀਂ ਜੀ।
ਠੀਕ ਹੈ।
ਹਾਂਜੀ, ਉਹ ਖੁਦਾ ਬਖਸ਼ ਦੀ ਫੋਟੋ ਬਣਾਈ ਸੀ।
ਹੂੰ ਪਹਿਲਾ tattoo ਉਹ ਸੀਗਾ ਫੋਟੋ ਪਹਿਲਾਂ ਕਦੋਂ ਬਣਾਇਆ ਸੀਗਾ
ਉਹ ਨਾ, ਉਦੋਂ ਪਹਿਲਾਂ ਬਹੁਤ ਬਣਾਈ ਸੀ। ਉਹ ਉਹਦਾ ਦੋ ਹਜ਼ਾਰ ਤੇਰ੍ਹਾਂ ਚੌਦਾਂ ਦੇ ਕਰੀਬ ਬਣਾਇਆ ਹੋਣਾ।
ਤੁਸੀਂ? ਪਹਿਲਾ tattoo ਉਦੋਂ ਬਣਵਾਇਆ ਸੀ, ਬਣਾਇਆ ਸੀ ਯਾਨੀ ਕਿ ਉਹ ਇਸ ਦੁਕਾਨ ਤੋਂ ਪਹਿਲਾਂ, ਡੱਬ ਵਾਲੀ ਤੋਂ ਪਹਿਲਾਂ ਤੁਸੀਂ ਕਿਤੇ ਹੋਰ ਕਰਦੇ?
ਹਾਂਜੀ ਹਾਂਜੀ, ਘਰੇ ਹੀ ਬਣਾਇਆ ਸੀਗਾ ਜੀ ਪਹਿਲਾਂ tattoo.
ਅੱਛਾ, ਘਰੇ ਹੀ ਬਣਾਉਂਦੇ ਸੀਗੇ।
ਹਾਂਜੀ, ਉਹ ਜਦੋਂ ਕੰਮ ਸਿੱਖਦੇ ਸੀਗੇ, ਫਿਰ ਉਹ ਜਦੋਂ ਇਹ ਨਵਾਂ ਕੁਛ ਕਰਨਾ ਚਾਹਿਆ ਤਾਂ ਉਹ ਪ੍ਰੈਕਟਿਸ ਕਰਦੇ ਰਹਿੰਦੇ ਸੀ।
ਫਿਰ ਇਹ ਤੁਸੀਂ ਵੀਡੀਓ ਹੂੰ ਹੂੰ ਹੂੰ
ਦਿਨੇ ਦਿਨੇ ਕੰਮ ਸਿੱਖਦੇ ਸੀ ਅਤੇ ਰਾਤ ਨੂੰ tattoo ਦੀ ਪ੍ਰੈਕਟਿਸ ਕਰਦੇ ਸੀਗੇ, ਤਾਂ ਉਹ ਘਰੇ ਹੀ ਬਣਾਇਆ ਪਹਿਲਾਂ।
ਅੱਛਾ, ਘਰੇ ਹੀ ਬਣਾਇਆ।
ਹਾਂਜੀ
ਫਿਰ ਇੰਡੀਆਜ਼ ਗੋਟ ਟੈਲੈਂਟ ਦੇ ਵਿੱਚ ਗਏ, ਕਿਰਨ ਖੇਰ ਦੇ ਸਾਹਮਣੇ ਤੁਸੀਂ ਆਪਣਾ ਟੈਲੈਂਟ ਦਿਖਾਇਆ, ਫਿਰ ਉਸ ਤੋਂ ਬਾਅਦ ਕੀ ਮਤਲਬ ਮੋੜ ਆ ਗਿਆ ਜ਼ਿੰਦਗੀ ਦੇ ਤੁਹਾਡੇ ਨਵਾਂ ਹੀ?
ਹਾਂਜੀ। ਹਾਂ, ਉਹ ਤੋਂ ਬਾਅਦ ਬਹੁਤ ਪਿਆਰ ਮਿਲਿਆ, ਵਧੀਆ ਨਾਂ ਬਣਿਆ।
ਹੂੰ
ਫਿਰ ਉਸ ਤੋਂ ਬਾਅਦ ਹਿਸਟਰੀ ਟੀ ਵੀ, ਹੋਰ ਆਪਣੇ ਸਾਰੇ ਚੈਨਲ,
ਕਾਫੀ ਵੱਡੇ ਇੰਟਰਨੈਸ਼ਨਲ ਲੈਵਲ ਦੇ ਚੈਨਲ ਤੁਹਾਡੀ ਇੰਟਰਵਿਊ ਕਰਨ ਆਏ ਸੀਗੇ।
ਸਾਰੇ ਚੈਨਲ ਆਪਣੇ ਜਿੰਨੇ ਵੀ ਆ, ਸਾਰੇ ਕਰਕੇ ਗਏ ਇੰਟਰਵਿਊ।
ਅੱਛਾ, ਉਸ ਤੋਂ ਬਾਅਦ ਫਿਰ ਕੀ ਤੁਹਾਡੀ ਜ਼ਿੰਦਗੀ 'ਚ ਬਦਲਾਅ ਆਏ ਗੁਰਵਿੰਦਰ? ਮਤਲਬ ਮੈਂ ਦੇਖਿਆ ਬਾਲੀਵੁੱਡ ਤੱਕ ਤੁਸੀਂ, ਟਾਲੀਵੁੱਡ ਤੱਕ ਕਹਿ ਦਈਏ, ਇੰਟਰਨੈਸ਼ਨਲ, ਤੁਸੀਂ ਕਹਿ ਰਹੇ ਸੀ ਇੱਕ ਵਾਰ ਤੁਹਾਡੇ ਕੋਲੋਂ ਕੋਈ ਬਾਹਰ ਦੇ ਦੇਸ਼ ਤੋਂ ਇੱਕ ਕਟਿੰਗ ਕਰਾਉਣ ਵਾਸਤੇ ਆਇਆ ਸੀਗਾ।
ਹਾਂ, ਫਰਾਂਸ ਵਗੈਰਾ, ਚੀਨ ਵਗੈਰਾ ਦੇ ਵੀ ਚੈਨਲ ਆਏ ਆਪਣੇ ਕੋਲ।
ਚੈਨਲ ਵੀ ਆਏ, ਉਹ ਵੀ ਕਟਿੰਗ ਕਰਾਉਣ ਆਏ ਤੁਹਾਡੇ ਕੋਲੇ?
ਹਾਂਜੀ ਹਾਂਜੀ।
ਉਹ ਮਤਲਬ ਕੀ ਸੀਨ ਸੀਗਾ ਜਦੋਂ ਤੁਹਾਡੇ ਕੋਲੇ ਆਏ, ਤੁਸੀਂ ਦੱਸ ਰਹੇ ਸੀ?
tattoo ਹੀ ਬਣਵਾਉਣ ਆਉਂਦੇ ਆ ਜੀ ਮੇਨ।
ਅੱਛਾ, tattoo ਬਣਵਾਉਣ ਆਏ ਸੀ ਇੰਨੀ ਇੰਨੀ ਦੂਰੋਂ।
ਹਾਂਜੀ ਹਾਂਜੀ।
ਫਿਰ ਮਤਲਬ ਕਿ ਤੁਹਾਨੂੰ ਮਤਲਬ ਉਹਦੇ ਪੈਸੇ ਦੇ ਕੇ ਜਾਂਦੇ ਆ, ਕਿਵੇਂ ਮਤਲਬ?
ਹਾਂ, ਪੈਸੇ ਮਿਲਦੇ ਆ ਜੀ, ਖੁੱਲ੍ਹੇ ਪੈਸੇ ਮਿਲਦੇ ਆ।
ਹੂੰ ਇਹ ਦੇਖ ਲਓ, ਮਤਲਬ ਤੁਸੀਂ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਸਾਡਾ ਜੋ ਕੁਝ ਵੀ ਹੈ ਸਾਡਾ ਸਾਈਂ ਜੀ ਨੇ ਕੀਤਾ ਹੈ।
ਹਾਂਜੀ
ਉਹ ਇਨਸਪੀਰੇਸ਼ਨ, ਉਹ ਮਾੜਾ ਜਿਹਾ ਦੱਸੋ ਉਹਨਾਂ ਦੇ ਬਾਰੇ ਵੀ ਕਿਵੇਂ ਉਹਨਾਂ ਨੇ ਤੁਹਾਨੂੰ ਗਾਈਡ ਕੀਤਾ, ਫਿਰ ਤੁਸੀਂ ਇਹ ਗੱਲ ਨੂੰ। ਔਰ ਸਾਈਂ ਜੀ ਤੁਹਾਡੀ ਦੁਕਾਨ ਤੇ ਵੀ ਆਏ ਸੀਗੇ
ਹਾਂਜੀ। ਇਹ ਸਲੂਨ ਸਾਨੂੰ ਵਿੱਕੀ ਸਾਈਂ ਜੀ ਨੇ ਬਣਾ ਕੇ ਦਿੱਤਾ, ਨਕੋਦਰ ਵਾਲੇ ਬਾਬਿਆਂ ਨੇ ਜੀ।
ਲ- ਨਕੋਦਰ ਵਾਲੇ? ਜੀ ਜੀ।
ਤੇ ਉਹ ਜਦੋਂ ਵੀ ਅਸੀਂ tattoo ਇੰਡੀਆ ਗੌਟ ਟੈਲੈਂਟ 'ਚ ਜਾਣਾ ਸੀ ਅਸੀਂ, ਤਾਂ ਇੱਥੋਂ ਅਸੀਂ ਫੋਟੋ ਬਣਾ ਕੇ ਅਸੀਂ ਸਾਈਂ ਜੀ ਕੋਲੇ ਲੈ ਕੇ ਜਾਂਦੇ ਸੀ।
ਹੂੰ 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 ਹੂੰ
ਅਸੀਂ ਸਾਈਂ ਜੀ ਨੂੰ ਚੈੱਕ ਕਰਾਉਂਦੇ ਸੀ, ਦਾਦਾ ਜੀ ਦੇਖੋ ਕਿੱਦਾਂ ਬਣੀ।
ਹੂੰ
ਫਿਰ ਦਾਦਾ ਜੀ ਕਹਿ ਦਿੰਦੇ ਇਹਦੀ ਅੱਖ ਖਰਾਬ ਆ, ਇਹਦਾ ਕੰਨ ਖਰਾਬ ਆ, ਇਹਨੂੰ ਇੱਦਾਂ ਕਰੋ, ਇੱਦਾਂ ਕਰੋ। ਦਾਦਾ ਜੀ ਨੇ ਸਾਨੂੰ ਬਹੁਤ ਕੁਛ ਦੱਸਿਆ tattoo ਬਾਰੇ।
ਹੂੰ
ਉਹਨਾਂ ਨੇ ਵੀ ਸਾਨੂੰ ਬਹੁਤ ਟ੍ਰੇਨਿੰਗ ਦਿੱਤੀ ਜੀ।
ਅੱਛਾ, ਜੇ ਮੈਂ ਤੁਹਾਡੇ ਪੁਰਾਣੇ ਕਿਸੇ ਤੇ ਇੱਕ ਵਾਰ ਪੁਰਾਣੇ ਦਿਨਾਂ 'ਚ ਨਜ਼ਰ ਮਰਵਾਵਾਂ, ਮੈਂ ਇੱਕ ਵਾਰ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਇੱਕ ਵਾਰੀ ਇਹ ਇਹਨਾਂ ਦੀ ਨਾਲ ਹੀ ਹੈਡ ਵਾਸ਼ ਕਰਨ ਦੀ ਜਗ੍ਹਾ ਹੈ, ਉੱਥੇ ਸਾਈਂ ਜੀ ਆ ਕੇ ਬੈਠੇ ਸੀ। ਮੈਨੂੰ ਯਾਦ ਹੈ ਮੈਂ ਜਦੋਂ ਆਏ ਸੀ ਸਾਈਂ ਜੀ, ਉਸ ਤੋਂ ਅਗਲੇ ਦਿਨ ਮੇਰੀ ਮੁਲਾਕਾਤ, ਮੈਂ ਤੁਹਾਡੇ ਕੋਲ ਕਟਿੰਗ ਕਰਾਉਣ ਆਇਆ ਸੀ, ਤਾਂ ਮੈਂ ਕਿਹਾ ਸੀ ਤੁਸੀਂ ਇੱਥੇ ਕਿਉਂ ਨਹੀਂ, ਮਤਲਬ ਇੱਥੇ ਤਾਂ ਹੈਡ ਵਾਸ਼ ਕਰਦੇ ਹੁੰਦੇ ਸੀਗੇ।
ਹਾਂਜੀ
ਸਾਈਂ ਜੀ ਉੱਥੇ ਬੈਠੇ ਸੀਗੇ ਔਰ ਤੁਸੀਂ ਪਰਮਾਨੈਂਟ ਹੀ ਉਹਨਾਂ ਦਾ ਮਤਲਬ ਉੱਥੇ ਸਿੰਘਾਸਨ ਬਣਾਤਾ ਸਾਈਂ ਜੀ ਦਾ ਉਸੇ ਜਗ੍ਹਾ ਤੇ, ਉੱਥੇ ਤੁਸੀਂ ਛੱਡ ਹੀ ਦਿੱਤੀ ਇੱਕਦਮ।
ਹਾਂਜੀ ਹਾਂਜੀ। ਹਾਂ, ਉਹਨਾਂ ਦਾ ਹਾਂਜੀ, ਆਸਣ ਬਣ ਗਿਆ ਜੀ ਉਹਨਾਂ ਦਾ।
ਉਹਨਾਂ ਦੇ ਉੱਥੇ ਹੀ ਬਣਾਤਾ ਜਦੋਂ ਸਾਈਂ ਜੀ ਰਾਜੀ ਸੀ।
ਉਹਨਾਂ ਦੀ ਜਗ੍ਹਾ 'ਤੇ ਫਿਰ ਹੋਰ ਕੋਈ ਬੈਠ ਨਹੀਂ ਨਾ ਸਕਦਾ।
ਬਿਲਕੁਲ ਬਿਲਕੁਲ, ਬਹੁਤ ਵੱਡੀ ਇੱਜ਼ਤ ਤੁਸੀਂ ਮਤਲਬ ਦਿੰਦੇ, ਮਤਲਬ ਦਿੱਤੀ।
ਹਾਂਜੀ।
ਉਹ ਕੀ ਮਤਲਬ ਅ, ਅੱਜ ਦੇ ਟਾਈਮ ਦੇ ਵਿੱਚ ਇੰਨਾ ਰੁਤਬਾ ਤੁਸੀਂ ਹਾਸਲ ਕਰ ਲਿਆ, ਤੁਹਾਡਾ ਬ੍ਰਦਰ ਜਿਹੜਾ ਹੈ ਉਹ ਫਿਲਮ ਦੀ ਸ਼ੂਟਿੰਗਸ ਦੇ ਵਿੱਚ ਵੀ ਕੰਮ ਕਰ ਰਿਹਾ।
ਹਾਂ, ਉਹ ਬਾਲੀਵੁੱਡ 'ਚ ਵੀ ਕੰਮ ਕੀਤਾ ਉਹਨਾਂ ਨੇ, ਹੁਣ ਉਹ ਸਾਊਥ ਮੂਵੀ ਵਿੱਚ ਵੀ ਕੰਮ ਕਰ ਰਹੇ ਆ।
ਹੂੰ ਹੂੰ, ਠੀਕ ਹੈ। ਹੁਣ ਕਿਹੜੀ?
ਹੈਦਰਾਬਾਦ ਸ਼ੂਟ ਚੱਲ ਰਿਹਾ।
ਅੱਛਾ, ਹੈਦਰਾਬਾਦ ਚੱਲ ਰਿਹਾ ਸ਼ੂਟ।
ਹਾਂਜੀ।
ਹੋਰ ਕਿਹੜੇ ਕਿਹੜੇ ਪੰਜਾਬੀ ਸਿੰਗਰਾਂ ਨੇ ਤੁਹਾਨੂੰ ਅਪਰੋਚ ਕੀਤਾ? ਜੇ ਪੰਜਾਬੀ ਸਿੰਗਰ ਹੋ ਗਏ, ਐਕਟਰਸ ਹੋ ਗਏ ਜਾਂ ਬਾਲੀਵੁੱਡ ਤੋਂ, ਚਲੋ ਤੁਸੀਂ ਜਾ ਹੀ ਰਹੇ ਹੋ।
ਪੰਜਾਬੀ ਸਿੰਗਰ ਕਾਫੀ ਸਿੰਗਰਾਂ ਨਾਲ ਕੰਮ ਕਰ ਚੁੱਕੇ ਹਾਂ।
ਹੂੰ
ਇੱਕ ਸਿੰਗਰ, ਉਹਨਾਂ ਦਾ ਨਾਮ ਆ, ਮੇਰੇ ਯਾਦ ਨਹੀਂ ਆ ਰਿਹਾ।
ਚਲੋ ਕੋਈ ਨਾ, ਅਸੀਂ ਤੁਹਾਡੀ ਵੀਡੀਓ ਦੇਖ ਲਾਂਗੇ, ਯਾਦ ਨਹੀਂ ਆ ਰਿਹਾ ਤਾਂ।
ਹਾਂ, ਉਹ ਵੀਡੀਓ ਦੇਖ ਲਓ, ਉਹਦੇ 'ਚ ਹੋਣਾ। ਉਹ ਕਾਫੀ ਸਿੰਗਰਾਂ ਨਾਲ ਕੰਮ ਕੀਤਾ ਜੀ।
ਕਿੰਨੇ tattoo ਹੁਣ ਤੱਕ ਬਣਾ ਚੁੱਕੇ ਹੋ ਤੁਸੀਂ ਬਾਲਾਂ 'ਚ?
ਉਹ ਇੰਸਟਾਗ੍ਰਾਮ ਚੈੱਕ ਕਰਨਾ ਪਊਗਾ, ਉਸ ਤੋਂ ਜ਼ਿਆਦਾ ਤਾਂ ਵੀਡੀਓ ਨਹੀਂ ਪਾਈਆਂ।
ਹੋਣਗੀਆਂ ਸੌ ਦੋ ਸੌ,
ਹਾਂ, ਜ਼ਿਆਦਾ ਹੋ ਸਕਦੇ ਆ, ਘੱਟ ਨਹੀਂ।
ਪੰਜ ਛੇ ਸੌ ਹੋਣੀ।
ਹਾਂ, ਹੋਣਗੇ। ਇੰਸਟਾਗ੍ਰਾਮ 'ਤੇ ਜਿੰਨੇ ਵੀ ਪਾਏ ਆ tattoo.
ਇੱਕ ਗੱਲ ਹੋਰ ਮੈਨੂੰ ਯਾਦ ਆ ਗਈ, ਜਦੋਂ ਅੱਜ ਸਬੱਬ ਬਣਿਆ, ਇੰਨੇ ਦਿਨਾਂ ਬਾਅਦ, ਇੰਨੇ ਸਾਲਾਂ ਬਾਅਦ ਤੁਹਾਡੇ ਨਾਲ ਮੇਰੀ ਮੁਲਾਕਾਤ ਹੋ ਰਹੀ ਹੈ, ਇੰਟਰਵਿਊ ਪਹਿਲੀ ਵਾਰੀ ਹੋ ਰਹੀ ਹੈ।
ਹਾਂਜੀ ਹਾਂਜੀ।
ਇੱਕ ਗੱਲ ਦੱਸੋ ਵੀ ਜਦੋਂ ਅਹ, ਲੋਕ ਉਸਤਰੇ 'ਚ ਪਾ ਕੇ ਬਲੇਡ ਯੂਜ਼ ਕਰਦੇ, ਤੁਸੀਂ ਕੱਲਾ ਬਲੇਡ ਯੂਜ਼ ਕਰਦੇ ਹੋ? ਉਹ ਕੱਲਾ ਬਲੇਡ ਚਲਾਉਣਾ ਕਿਹਨੇ ਤੁਹਾਨੂੰ ਸਿਖਾਇਆ?
ਉਹ
ਕੱਲਾ ਮਤਲਬ ਬਲੇਡ ਦੇ ਨਾਲ ਤੁਸੀਂ ਦਾੜੀ ਕਰਦੇ ਹੋ ਜਾਂ tattoo ਵੀ ਉਹਦੇ ਨਾਲ ਹੀ ਬਣਾਉਣਾ?
ਹਾਂਜੀ, ਉਹਦੇ ਲਈ ਪਤਾ ਕੀ ਇੱਕ ਰੀਜਨ ਆ ਉਹਦੇ ਵਿੱਚ, ਮੈਂ, ਗੱਗੂ ਅਤੇ ਰਾਜੂ ਤਿੰਨੋਂ ਇੱਕ ਇੱਕ ਕੁਰਸੀ 'ਤੇ ਕੰਮ ਕਰਦੇ ਸੀ।
ਕੱਲਾ ਬਲੇਡ ਓਨਲੀ? ਹਾਂ, ਠੀਕ ਹੈ। ਹੂੰ
ਅਤੇ ਸਾਡੇ ਉੱਤੇ ਇੱਕ ਇੱਕ ਮੁੰਡਾ ਕੰਮ ਸਿੱਖਦੇ ਜਿਹੜੇ ਅੱਗੇ ਅੱਗੇ ਖੜਾ ਹੁੰਦਾ ਸੀ, ਉਹਨਾਂ ਨੇ ਸਾਨੂੰ ਉਸਤਰੇ ਵਿੱਚ ਬਲੇਡ ਪਾ ਕੇ ਦੇਣਾ ਹੁੰਦਾ ਸੀ।
ਹੂੰ ਅੱਛਾ।
ਉਹ ਕਈ ਵਾਰੀ ਉਹ ਉਹਨਾਂ ਦਾ ਧਿਆਨ ਇੱਧਰ ਉੱਧਰ ਹੋ ਜਾਂਦਾ, ਉਸਤਰੇ 'ਚ ਬਲੇਡ ਪਾਉਣਾ ਭੁੱਲ ਜਾਂਦੇ ਸੀ।
ਹਾਂ,
ਉਹ ਫਿਰ ਉਹਨਾਂ ਦਾ ਵੇਟ ਨਹੀਂ ਕਰਦੇ ਸੀ, ਚੱਕ ਕੇ ਸਿੱਧਾ ਬਲੇਡ ਹੀ ਵਰਤ ਲੈਂਦੇ ਸੀ।
ਅੱਛਾ, ਬਲੇਡ ਹੀ ਵਰਤ ਲੈਂਦੇ ਸੀ।
ਹਾਂ,
ਇਹ ਮੈਨੂੰ ਲੱਗਦਾ ਇਕੱਲੇ ਤੁਸੀਂ ਕਰਦੇ ਹੋ ਇੱਦਾਂ, ਓਕੇ, ਹੋਰ ਵੀ ਕੋਈ ਕਰਦੇ ਇਸ ਪੋਸਟ? ਮੈਨੂੰ ਤਾਂ ਨਹੀਂ ਲੱਗਦਾ ਕੋਈ ਬਲੇਡ ਇਕੱਲਾ ਡਾਇਰੈਕਟ ਬਣਾ।
ਪਤਾ ਨਹੀਂ ਕਰਦਾ ਕਿ ਨਹੀਂ, ਪਰ ਅਸੀਂ ਤਾਂ ਕਰੀ ਜਾਂਦੇ ਹਾਂ ਜੀ।
ਨਹੀਂ ਨਹੀਂ, ਬਿਲਕੁਲ ਇਕੱਲਾ। ਮੈਂ ਗੁਰਵਿੰਦਰ ਬਾਰੇ ਦੱਸਦਾ ਕਿ ਗੁਰਵਿੰਦਰ ਜੀ, ਅੱਜ ਤੋਂ ਛੇ ਸੱਤ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਮੈਂ ਇਹਨਾਂ ਨਾਲ ਮੁਲਾਕਾਤ ਕਰਦਾ ਸੀ, ਮੈਂ ਵੀ ਇਹਨਾਂ ਤੋਂ ਕਾਫੀ ਵਾਰ ਹੇਅਰ ਸਟਾਈਲਿੰਗ ਕਰਵਾਈ ਹੈ। ਇਹ ਇਕੱਲਾ ਬਲੇਡ ਨਾਲ ਹੀ ਮਤਲਬ ਡਿਜ਼ਾਈਨ ਬਣਾ ਦਿੰਦੇ ਸੀ। ਇਕੱਲਾ ਬਲੇਡ, ਦਾੜੀ ਕਰਨੀ ਹੋਵੇ ਉਸ ਤਰ੍ਹਾਂ ਜੇ ਬਲੇਡ ਨਹੀਂ ਪਾਣਾ ਇਹਨਾਂ ਨੇ, ਸਿਰਫ ਬਲੇਡ ਨਾਲ ਹੀ ਉਹ ਕਰ ਦੇਣਾ।
ਹਾਂਜੀ ਹਾਂਜੀ।
ਅੱਛਾ ਗੁਰਵਿੰਦਰ, ਹੁਣ ਤੁਸੀਂ ਕੀ ਬਣਾ ਰਹੇ ਹੋ, ਕੀ ਦਰਸ਼ਕਾਂ ਨੂੰ ਪੇਸ਼ ਕਰੋਗੇ?
ਹੁਣ ਸੰਜੇ ਦੱਤ ਦੀ ਫੋਟੋ ਬਣਾ ਦਿੰਦੇ ਹਾਂ।
ਕਰੀਏ ਸ਼ੁਰੂ ਫਿਰ ਆਪਾਂ?
ਹਾਂਜੀ ਹਾਂਜੀ।
ਠੀਕ ਹੈ ਜੀ, ਆਜੋ।
ਇਹ ਇਹ ਵਿੱਕੀ ਸਾਈਨ ਜੀ ਆ, ਇਹ ਅਸੀਂ ਬੈਠੇ ਹਾਂ, ਇਸ ਚੇਅਰ 'ਤੇ ਬੈਠੇ ਸੀ ਦਾਤਾ ਜੀ।
ਨਹੀਂ, ਫਿਰ ਤੁਸੀਂ ਉਹਨਾਂ ਨੂੰ ਕਿਤੇ ਹੋਰ ਨਹੀਂ ਬਿਠਾਇਆ ਜਦ ਕਿ ਉਹ ਆਨਨ ਫਾਨਨ ਹੀ?
ਹਾਂਜੀ। ਅਸੀਂ ਇੱਧਰ ਚੇਅਰਾਂ ਲਾਈਆਂ ਸੀ, ਹੁਣ ਦਾਤਾ ਜੀ ਨੇ ਇੱਧਰ ਹੀ ਸਾਈਡ 'ਤੇ ਹੋ ਕੇ ਬਹਿ ਗਏ, ਪਤਾ ਨਹੀਂ ਉਹਨਾਂ ਦੀ ਮਰਜ਼ੀ।
ਹੂੰ ਤੇ ਉਹ ਬੈਠ ਤੁਹਾਡੇ ਦੁਕਾਨ ਤੇ ਕਦਮ ਪਾਉਣ ਦੀ ਦੇਰੀ ਸੀਗੀ, ਕਿਤੇ ਰੱਬ ਨੇ ਪਾਉਣ ਵਾਲੀ ਕਰਤੀਆਂ।
ਹਾਂਜੀ ਹਾਂਜੀ, ਬਸ ਉਹਨਾਂ ਦੇ ਸਦਕਾ ਹੀ ਹੈ ਜੀ ਜੋ ਕੁਛ।
ਜੀ ਜੀ ਬਿਲਕੁਲ। ਆ ਤੁੰਬਾ ਇੱਥੇ ਪਿਆ ਇਹਨਾਂ ਦਾ, ਇਹਦਾ ਕੀ ਰੀਜ਼ਨ ਹੈ ਜੀ?
ਇਹ ਤਾਂ ਉੱਦਾਂ ਹੀ ਲਿਆਂਦਾ ਸੀ ਜੀ, ਮੇਲੇ 'ਤੇ ਲਿਆਂਦਾ ਸੀ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਬਿਲਕੁਲ। ਤਾਂ ਹੁਣ ਤੁਸੀਂ ਵੇਟ ਕਰੋ ਔਰ ਤੁਹਾਡੇ ਸਾਹਮਣੇ ਹੁਣੇ ਬਹੁਤ ਸੋਹਣਾ ਨਮੂਨਾ ਦਿਖਾਣਗੇ ਗੁਰਵਿੰਦਰ ਜੀ। ਬਾਈ ਜੀ, ਬਾ ਕਮਾਲ ਚੀਜ਼ਾਂ ਬਣਾਈਆਂ ਤੁਸੀਂ ਯਾਰ। ਕਿੰਨਾ ਟਾਈਮ ਲੱਗ ਗਿਆ ਇਹਨੂੰ ਬਣਾਉਂਦੇ ਬਣਾਉਂਦੇ? ਮੈਨੂੰ ਲੱਗਦਾ ਦੋ ਢਾਈ ਤਿੰਨ ਤਾਂ ਘੰਟੇ ਲੱਗ ਗਿਆ ਲੱਗ ਗਿਆ ਦੋ ਢਾਈ ਘੰਟੇ ਤਾਂ ਲੱਗ ਗਏ।
ਡੇਢ ਘੰਟਾ ਲੱਗ ਗਿਆ ਜੀ। ਹਾਂਜੀ
ਬੜੀ ਯਾਰ ਐਕਟਿਵਨੈਸ ਨਾਲ ਤੁਸੀਂ ਹੈਂ ਖੜੇ ਰਹੇ, ਬਿਲਕੁਲ ਸੇਮ ਟੂ ਸੇਮ ਹੂਬਹੂ ਬਣਾਤਾ, ਪੂਰਾ ਸੇਮ ਜਿਵੇਂ ਫੋਟੋ ਸ਼ੇਅਰ ਕਰ ਦਿੱਤਾ।
ਹਾਂਜੀ ਹਾਂਜੀ।
ਬਾਕੀ ਯਾਰ ਤੁਹਾਡੇ ਟੈਲੈਂਟ ਦੀ ਕਦਰ ਹੈ। ਤੇ ਦਰਸ਼ਕੋ, ਇਹਨਾਂ ਦਾ ਪੇਜ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ ਕਿਸ ਨਾਮ ਤੋਂ ਹੈ, ਮਾੜਾ ਜਿਹਾ ਤੁਸੀਂ ਦੱਸ ਦਿਓ, ਕਿਉਂਕਿ ਲੋਕ ਤੁਹਾਨੂੰ ਫੋਲੋ ਕਰ।
Official B M S hair style.
ਹਾਂ, official B M S hair style Facebook ਤੇ ਵੀ ਇਹੀ ਨਾਮ ਤੋਂ ਆ ਤੇ
ਹਾਂ, ਹੇਅਰ tattoo ਬਰੋ 'ਤੇ ਜਾਂ ਉਹ 'ਤੇ ਵੀ ਆ ਜਾਣਾ।
Hair tattoo pro.
Hair tattoo bro ਬਰੋ।
ਅੱਛਾ, hair tattoo pro. ਤੇ YouTube ਤੇ?
ਇੱਦਾਂ ਹੀ ਹੈ ਬਸ।
ਠੀਕ ਹੈ, ਤਾਂ ਦੋਸਤੋ ਤੁਸੀਂ ਦੇਖਿਆ ਵੀ ਕਿੰਨਾ ਕੁ ਜ਼ਿਆਦਾ ਬਾਈ ਦੇ ਵਿੱਚ ਟੈਲੈਂਟ ਹੈ ਕਿ ਇੰਡੀਆ ਦੇ ਵਿੱਚ ਫਸਟ ਹੀ ਨੇ ਜਿਹੜੇ ਕਿ ਬਾਲਾਂ ਦੇ ਵਿੱਚ tattoo ਬਣਾ ਸਕਦੇ ਨੇ। ਤੁਸੀਂ ਦੇਖੋ ਵੀ ਬਹੁਤ ਕਮਾਲ ਦੀ ਗੱਲ ਹੈ, ਨੌਜਵਾਨ ਨੂੰ ਇਹਨਾਂ ਨੂੰ ਦੇਖ ਕੇ ਕੁਝ ਸਿੱਖਣਾ ਚਾਹੀਦਾ। ਬਾਈ ਦੀ ਕੋਈ ਬਹੁਤਾ ਜ਼ਿਆਦਾ ਉਮਰ ਨਹੀਂ ਹੈ ਬਿਲਕੁਲ। ਕਿੰਨੀ ਉਮਰ ਬਾਈ ਤੁਹਾਡੀ? ਮੇਰੇ ਹਿਸਾਬ ਨਾਲ ਤੀਹ ਕੁ ਸਾਲ ਦੀ ਉਮਰ ਹੀ ਹੈ ਨਾ।
ਹਾਂਜੀ ਹਾਂਜੀ।
ਦੇਖੋ ਨੌਜਵਾਨ, ਆਪਣਾ ਦੇਸ਼ ਨੌਜਵਾਨਾਂ ਦੇ ਵਿੱਚ ਸਭ ਤੋਂ ਅੱਗੇ ਹੈ। ਨੌਜਵਾਨ ਬਾਈ ਹੈ, ਦੇਖੋ ਦਸਵੀਂ ਪੜ੍ਹੇ ਹੈ, ਗਲਤ ਤਾਂ ਨਹੀਂ ਬੋਲ ਰਹੇ ਨਾ ਬਾਈ?
ਹਾਂ, ਸਹੀ ਹੈ ਜੀ।
ਕੋਈ ਮਾਈਂਡ ਤਾਂ ਨਹੀਂ ਕਰੋਗੇ?
ਨਹੀਂ ਨਹੀਂ, ਸਹੀ ਹੈ, ਸਹੀ ਹੈ।
ਦੇਖੋ ਦਸਵੀਂ ਪੜ੍ਹੇ ਔਰ ਫਿਰ ਵੀ ਦੇਖੋ ਟੈਲੈਂਟ, ਐਮ ਬੀ ਏ ਪੜ੍ਹਦੇ ਸੜਕਾਂ ਤੇ ਰੁਲਦੇ ਪਏ ਨੇ। ਪਰ ਤੁਸੀਂ ਦੇਖੋ ਬਾਈ ਦਾ ਬਾ ਕਮਾਲ ਟੈਲੈਂਟ, ਕਬੱਡੀ ਛੱਡ ਕੇ ਇਸ ਲਾਈਨ ਦੇ ਵਿੱਚ ਆਏ ਔਰ ਜਿਵੇਂ ਹੀ ਇਸ ਲਾਈਨ ਦੇ ਵਿੱਚ ਪੈਰ ਪਾਇਆ ਤਾਂ ਦੇਖੋ ਬਾਈ ਨੇ ਕਿੱਡੀ ਮਤਲਬ ਸਫਲਤਾ ਹਾਸਲ ਕੀਤੀ। ਹੁਣ ਇਹਨਾਂ ਦਾ ਛੋਟਾ ਬ੍ਰਦਰ ਰਾਜਵਿੰਦਰ ਹੈ, ਹੁਣ ਟਾਲੀਵੁੱਡ ਦੇ ਵਿੱਚ ਜਾ ਕੇ ਫਿਲਮ ਐਕਟਰਸ ਐਕਟਰਸ ਹੁੰਦੇ ਆ ਉਹਨਾਂ ਦੇ ਜਾ ਕੇ ਮਤਲਬ ਮੇਕਅਪ ਆਰਟਿਸਟ ਹੈ, ਰਾਈਟ ਨਾ?
ਹੇਅਰ।
hair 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 artist ਹੈ ਨਾ?
ਹਾਂਜੀ ਹਾਂਜੀ।
hair artist ਹੈ ਰਾਜਵਿੰਦਰ, ਤੇ ਜਰੂਰ ਆਪਾਂ ਉਹਨਾਂ ਨਾਲ ਵੀ ਮੁਲਾਕਾਤ ਕਰਾਂਗੇ। ਤਬ ਤੱਕ ਤੁਸੀਂ ਜੁੜੇ ਰਹੋ Nirpakh Post Punjabi ਦੇ ਨਾਲ ਤੇ ਮੈਂ ਆਕਾਸ਼।